ਬੇਨਤੀ ਜੋਦੜੀ ਆ ਕਿ ਸੱਚੇ ਪਾਤਸ਼ਾਹ ਸਾਡੇ ਨਗਰ ਦੀਆਂ, ਸਾਰੇ ਪੰਜਾਬ ਦੀਆਂ ਕਣਕਾਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ। ਹੇ ਅਕਾਲ ਪੁਰਖ ਪਿਤਾ ਪਰਮੇਸ਼ਰ ਜੀ, ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਸਾਰਾ ਨਗਰ ਰਲ ਕੇ ਸਤਿਗੁਰ ਦੇ ਅੱਗੇ ਅਰਦਾਸ ਬੇਨਤੀ ਕਰਨ ਲੱਗੇ ਆ ਕਿ ਛੇ ਮਹੀਨੇ ਦੀ ਸਾਂਭੀ ਹੋਈ ਫਸਲ ਹੁਣ ਵੱਢਣ ਵਾਸਤੇ ਤਿਆਰ ਹੋ ਚੁੱਕੀ ਆ। ਆਪ ਜੀ ਨੇ ਕਿਰਪਾ ਕਰਨੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਹੁਣ ਵਾਢੀ ਪਾਉਣ ਦੀ ਸਮੱਤ ਬਖਸ਼ਿਸ਼ ਕਰਨੀ। ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਸੀ ਇਹ ਵਾਢੀ ਦਾ ਸਮਾਂ, ਜੋ ਸਾਡੇ ਵੱਡ ਵਡੇਰੇ, ਜੋ ਸਾਡੇ ਬਜ਼ੁਰਗ ਪੁਰਾਣੇ ਕਿੱਦਾਂ ਰਲ ਮਿਲ ਕੇ ਵਾਢੀ ਪਾਉਂਦੇ ਸੀ, ਕਿੱਦਾਂ ਉਹ ਭੰਗੜੇ ਖੁਸ਼ੀਆਂ ਮਨਾਉਂਦੇ ਸੀ, ਕਿਉਂਕਿ ਇਹ ਬਹੁਤ ਵੱਡਾ ਇੱਕ ਖੁਸ਼ੀ ਦਾ ਸਮਾਂ ਹੁੰਦਾ। ਇਹ ਕਰਮ ਕਰਨਾ ਤੇ ਨਾਲ ਨਾਲ ਮਾਲਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਣਾ, ਕਿਉਂਕਿ ਸ਼ਰਮ ਤੇ ਧਰਮ ਸਾਡੇ ਤਾਂ ਹੀ ਪੱਲੇ ਰਵੇਗੀ ਜੇ ਅਸੀਂ ਇਹ ਦੋਵੇਂ ਕਾਰਜ ਕਰਦੇ ਹਾਂ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਹੋਏ।
ਤੇ ਵਿਚਾਰ ਬਣਾਇਆ ਵੀ ਐਰਕਾਂ ਪੁਰਾਤਨ ਸਮੇਂ ਵਾਂਗੂ ਆਪਾਂ ਜਿੱਦਾਂ ਕਣਕ ਵੱਢਦੇ ਹਾਂ, ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ ਜਾਵੇ। ਤੇ ਭਾਜੀ ਕੱਲ੍ਹ ਅਸੀਂ ਨਾ ਇੱਥੇ ਪਿੰਡ ਬੈਠੇ ਸੀਗੇ ਬਾਬਾ ਜੀ ਹੁਣਾਂ ਦੇ ਨਾਲ ਤੇ ਸਲਾਹ ਮਸ਼ਵਰਾ ਕਰਨ ਡਏ ਸੀ ਇੱਦਾਂ ਹੀ, ਤੇ ਵਿਚਾਰ ਬਣਾਇਆ ਵੀ ਐਰਕਾਂ ਪੁਰਾਤਨ ਸਮੇਂ ਵਾਂਗੂ ਆਪਾਂ ਜਿੱਦਾਂ ਕਣਕ ਵੱਢਦੇ ਹਾਂ, ਉਸ ਤਰ੍ਹਾਂ ਕਣਕ ਵੱਢਣ ਦੀ ਸ਼ੁਰੂਆਤ ਕੀਤੀ ਜਾਵੇ। ਪਰ ਭਾਈ ਸਾਹਿਬ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਬੜਾ ਉਤਸ਼ਾਹ ਦਿੱਤਾ, ਅਸੀਂ ਇੱਕ ਇੱਕ ਕਹਿਣ ਦੇ ਉੱਤੇ ਸਾਰੇ ਭਰਾ ਆਏ ਨੇ ਤੇ ਅਸੀਂ ਬੜੇ ਤਰੀਕੇ ਦੇ ਨਾਲ ਆ ਕਣਕ ਕਟਾਈ ਕਰ ਰਹੇ ਹਾਂ ਜੀ ਪੁਰਾਤਨ ਸਮੇਂ ਨਾਲ। ਆਉਣ ਵਾਲੇ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਕਿੰਨੀ ਖੁਸ਼ੀ ਹੋਈ ਹੈ ਜੀ?
ਤੇ ਨਾਲੇ ਅਗਾਂਹ ਆਉਣ ਵਾਲੇ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ ਇਸ ਚੀਜ਼ ਦੀ, ਤੇ ਨਾਲ ਨਾਲ ਹੀ ਸਾਡੀ ਇਹ ਲੇਬਰ ਦਾ ਬਚ ਬਚਤ ਹੋਏਗੀ। ਹਾਂਜੀ, ਤੇ ਤੁਸੀਂ ਵੇਖੋ ਆ ਇਹਨੂੰ ਸਾਈਡ 'ਤੇ ਕਰੀਏ ਆਪਾਂ ਤੇ ਭਾਵੇਂ ਕੱਲ੍ਹ ਹੀ ਆਪਾਂ ਪੱਠੇ ਬੀਜ ਲਈਏ, ਨਹੀਂ ਤੇ ਇਹ ਪ੍ਰੋਬਲਮ ਆਉਂਦੀ ਆ ਫਿਰ ਤੁਸੀਂ ਅੱਗ ਲਾਉਣ ਦੀ ਪ੍ਰੋਬਲਮ ਆਉਂਦੀ ਵੀ ਨਾੜ ਨੂੰ ਅੱਗ ਲੱਗ ਗਈ ਆ ਜਾਂ ਪ੍ਰਦੂਸ਼ਣ ਹੋ ਗਿਆ, ਉਹ ਮਸਲਾ ਕੋਈ ਨਹੀਂ ਆਵੇਗਾ।
ਠੀਕ ਹੈ। ਕੀ ਹੋਰ ਕੀ ਵੀਰਾਂ ਨੂੰ ਅਪੀਲ ਕਰਨੀ ਚਾਹੁੰਦੇ?
ਅਸੀਂ ਚਾਹੁੰਦੇ ਹਾਂ ਜੀ ਵੱਧ ਤੋਂ ਵੱਧ ਹੱਥ ਨਾਲ ਕਟਾਈ ਇੱਦਾਂ ਕੀਤੀ ਜਾਵੇ ਤੇ ਜੇ ਹੋ ਸਕੇ ਤਾਂ ਇੱਦਾਂ ਮੰਗਾਂ ਪਾ ਕੇ ਕੀਤੀ ਜਾਵੇ, ਤੁਹਾਡਾ ਖਰਚਾ ਵੀ ਬਚਾਅ ਹੋ ਸਕਦਾ ਜੀ।
ਬਹੁਤ ਖੁਸ਼ੀ ਹੋਈ ਆ ਅੱਜ ਤੁਸੀਂ ਵੀ ਆਏ ਜੇ, ਸਾਰੇ ਪਰਿਵਾਰ ਸਾਡੀ ਸੰਗਤ ਇਕੱਠੀ ਹੋਈ ਆ। ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਸੀ ਇਹ ਵਾਢੀ ਦਾ ਸਮਾਂ, ਜੋ ਸਾਡੇ ਵੱਡ ਵਡੇਰੇ, ਜੋ ਸਾਡੇ ਬਜ਼ੁਰਗ ਪੁਰਾਣੇ ਕਿੱਦਾਂ ਰਲ ਮਿਲ ਕੇ ਵਾਢੀ ਪਾਉਂਦੇ ਸੀ, ਕਿੱਦਾਂ ਉਹ ਭੰਗੜੇ ਖੁਸ਼ੀਆਂ ਮਨਾਉਂਦੇ ਸੀ, ਕਿਉਂਕਿ ਇਹ ਬਹੁਤ ਵੱਡਾ ਇੱਕ ਖੁਸ਼ੀ ਦਾ ਸਮਾਂ ਹੁੰਦਾ, ਕਿਉਂਕਿ ਛੇ ਮਹੀਨੇ ਤੋਂ ਫ- ਸਾਂਭੀ ਹੋਈ ਫਸਲ ਜਿਹੜੀ ਆ ਉਹਨੂੰ ਹੁਣ ਕਟਾਈ ਦਾ ਸਮਾਂ ਆ ਗਿਆ। ਸੋ ਬਹੁਤ ਇਸ ਗੱਲ ਦੀ ਸਾਨੂੰ ਖੁਸ਼ੀ ਆ ਤੇ ਸਾਰੇ ਰਲ ਮਿਲ ਕੇ ਇਹਦੇ ਦਾ ਲਾਹਾ ਲਿਆ ਕਰੀਏ ਜੀ। ਸੋ ਵੱਧ ਤੋਂ ਵੱਧ ਬੇਨਤੀ ਆ ਕਿ ਜਿਵੇਂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਵੀ ਸਾਨੂੰ ਹੁਕਮ ਆ ਵੀ ਭਾਈ ਇਹ ਕਰਮ ਕਰਨਾ ਤੇ ਨਾਲ ਨਾਲ ਮਾਲਕ ਸੱਚੇ ਪਾਤਸ਼ਾਹ ਜੀ ਨੂੰ ਯਾਦ ਰੱਖਣਾ, ਕਿਉਂਕਿ ਸ਼ਰਮ ਤੇ ਧਰਮ ਸਾਡੇ ਤਾਂ ਹੀ ਪੱਲੇ ਰਵੇਗੀ ਜੇ ਅਸੀਂ ਇਹ ਦੋਵੇਂ ਕਾਰਜ ਕਰਦੇ ਹਾਂ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਹੋਏ। ਜੇ ਅਸੀਂ ਦੁਨਿਆਵੀ ਸਤਿਕਾਰ ਲੈਣਾ ਚਾਹੁੰਦੇ ਹਾਂ, ਭੈਣਾਂ ਭਰਾਵਾਂ ਦਾ ਸਤਿਕਾਰ ਲੈਣਾ ਚਾਹੁੰਦੇ ਹਾਂ, ਤੇ ਉਹਦਾ ਕਰਕੇ ਸਾਨੂੰ ਇਹ ਦੁਨਿਆਵੀ ਕਾਰਜ ਵੀ ਕਰਨੇ ਪੈਣਗੇ।
ਤੇ ਜੇ ਮਾਲਕ ਦੀ ਦਰਗਾਹ ਵਿੱਚ ਜਾ ਕੇ ਵੀ ਅਸੀਂ ਸੁੱਖ ਲੈਣਾ ਚਾਹੁੰਦੇ ਹਾਂ, ਮਾਲਕ ਦੀ ਦਰਗਾਹ 'ਚ ਵੀ ਜਾ ਕੇ ਸੋਭਾ ਲੈਣੀ ਚਾਹੁੰਦੇ ਹਾਂ, ਫਿਰ ਸਾਨੂੰ ਉਹਦੇ ਨਾਲ ਨਾਲ ਨਾਮ ਦਾ ਧਨ ਵੀ ਸਾਡੇ ਪੱਲੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਭਾਈ, ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਵੱਲੋਂ ਇਹ ਸਮਾਂ ਬਖਸ਼ਿਸ਼ ਕੀਤਾ, ਇਹਦਾ ਸਾਰੇ ਰਲ ਕੇ ਲਾਹਾ ਲਈਏ। ਜਿਹੜਾ ਮਾਲਕ ਨੇ ਸਾਨੂੰ ਜੀਵਨ ਬਖਸ਼ਿਸ਼ ਕੀਤਾ, ਗੁਰਬਾਣੀ ਸਾਨੂੰ ਸਾਰੀ ਇਹੀ ਉਪਦੇਸ਼ ਕਰਦੀ ਆ ਪੁੱਤ ਕਿ ਨਾਲ ਨਾਲ ਸਿਮਰਨ ਕਰੋ, ਨਾਲ ਨਾਲ ਕਰਮ ਕਰੋ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਰਮ ਧਰਮ ਦੋਇ ਚੌਪੜ ਸਾਜੋ ਸਤ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ ਐਸੀ ਖੇਡ ਹਰ ਪਿਆਰੀ। ਅੱਜ ਅਸੀਂ ਕੇਵਲ ਤੇ ਕੇਵਲ ਇਕੱਲੇ ਕਰਮ ਦੇ ਨਾਲ ਜੁੜ ਗਏ ਹਾਂ, ਧਰਮ ਦਾ ਚੇਤਾ ਭੁੱਲ ਚੁੱਕਾ। ਸੋ ਸਭ ਦੇ ਚਰਨਾਂ 'ਚ ਬੇਨਤੀ ਇਸ ਚੀਜ਼ ਦਾ ਲਾਹਾ ਲਈਏ ਜੀ।
ਅੱਜ ਹੀ ਬਹੁਤ ਖੁਸ਼ੀ ਦਾ ਮੌਕਾ ਵਾ। ਪੁਰਾਤਨ ਸਮੇਂ ਜੋ ਸਾਡੇ ਬਜ਼ੁਰਗ ਕੰਮ ਕਰਦੇ ਸੀ, ਉਹੋ ਹੀ ਅੱਜ ਅਸੀਂ ਸ਼ੁਰੂਆਤ ਕੀਤੀ ਆ ਬੱਚਿਆਂ ਨੂੰ ਦੱਸਣ ਵਾਸਤੇ ਵੀ ਅੱਜ ਜਿਹੜੀ ਵਾਢੀ ਆ ਉਹ ਕਰਨੀ ਆ ਤੇ ਖੁਸ਼ੀ ਦੇ ਨਾਲ ਹੀ ਸਾਰਾ ਕੁਝ ਹੀ ਹੋ ਜੇ।
ਅੱਜ ਕਿੰਨੀ ਖੁਸ਼ੀ ਹੈ ਅੱਜ ਦੇ ਦਿਨ ਨੂੰ ਲੈ ਕੇ?
ਮੈਂ ਨਾ ਵੀ ਪੁੱਛੋ ਨਾ, ਪੁੱਤ ਵਿਆਹੁਣ ਜਿੰਨੀ ਖੁਸ਼ੀ ਜਿੰਨੀ ਹੁੰਦੀ ਆ ਨਾ, ਓਨੀ ਜੇ ਅੱਜ।
ਅੱਛਾ ਜੀ, ਅੱਜ ਕੀ ਕੀ ਅਪੀਲ ਕਰਨੀ ਚਾਹੁੰਦੇ ਲੋਕਾਂ ਨੂੰ?
ਹਾਂ, ਵੇਖੋ ਜੀ, ਅਪੀਲ ਕਰਨੀ ਇਹ ਚਾਹੁੰਦਾ ਵਾਂ ਵੀ ਜਿਹੜਾ ਵੀ ਕੰਮ ਤੁਸੀਂ ਰਲ ਕੇ ਕਰ ਲੋਗੇ, ਉਹਦੇ 'ਚ ਤੁਹਾਡਾ ਬਚਾਅ ਵਾ। ਨਾਲੇ ਤੇ ਸਾਰਾ ਹੀ ਲੇਬਰ ਤੋਂ ਬਚੋਗੇ, ਆਪ ਕਰੋਗੇ, ਤੁਹਾਡਾ ਸਰੀਰ ਸਹੀ ਰਹੇਗਾ, ਸਾਰਾ ਬਚਾਅ ਹੋਏਗਾ। ਆਹ ਵੇਖੋ, ਜਿਹੜੀ ਅੱਜ ਜ਼ਮੀ- ਅੱਜ ਵਾਢੀ ਹੋ ਜਾਣੀ ਹੈ ਨਾ, ਇਹਦੇ ਵਿੱਚ ਇੱਕ ਮਹੀਨਾ ਪੱਠੇ ਪਹਿਲਾਂ ਬੀਜੇ ਜਾਣੇ ਨੇ, ਤੂੜੀ ਪਹਿਲਾਂ ਬਣ ਜਾਣੀ ਆ, ਤੂੜੀ ਵੀ ਪਹਿਲਾਂ ਬਣ ਜਾਣੀ ਆ, ਜਿਹੜੀ ਨਾੜ ਨੂੰ ਅੱਗ ਲਾਉਣੀ ਉਹ ਵੀ ਬਚਾਅ ਹੋ ਗਿਆ, ਸਾਰੇ ਕੰਮਾਂ ਦਾ ਬਚਾਅ, ਤੂੜੀ ਵੱਧ ਬਣਨੀ।
ਤੂੜੀ ਚੰਗੀ ਬਣ ਜਾਣੀ।
ਬਹੁਤ ਵੀਰ ਜੀ ਚੜ੍ਹਦੀ ਕਲਾ ਵਾਲਾ ਦਿਨ ਆ ਅੱਜ ਤੇ ਖਾਲਸੇ ਦਾ ਸਾਜਣਾ ਦਿਵਸ ਆ। ਇਸ ਕਰਕੇ ਨਾਲੇ ਇਹ ਤੇ ਕਣਕ ਦਾ ਤੇ ਚਲੋ ਮੰਨ ਲਓ ਇੰਨਾ ਵੀ ਆ ਸੰਗਤ ਇਕੱਠੀ ਹੋਈ ਆ, ਜਿਵੇਂ ਮੰਨ ਲਓ ਕਿਸੇ ਨਾ ਕਿਸੇ ਚੱਕਰ 'ਚ ਮੰਨ ਲਓ ਜਾਂ ਸ- ਵੋਟਾਂ ਦੇ ਮਸਲੇ 'ਚ ਆਪੋ ਵਿੱਚ ਨਾਰਾਜ਼ਗੀ ਹੁੰਦੀ ਆ। ਅੱਜ ਸਾਰੇ ਭਰਾਵਾਂ ਨੇ ਸਲਾਹ ਕੀਤੀ ਆ, ਇਕੱਠੇ ਹੋਏ ਆ ਵੀ ਮੰਨ ਲਓ ਆ ਪਹਿਲਾਂ ਆਪਣਾ ਜਿਹੜਾ ਮੰਗਾਂ ਦੇ ਅੱਜ ਜਿੱਦਾਂ ਪੈਂਦੀਆਂ ਸੀ, ਉਸ ਹਿਸਾਬ ਨਾਲ ਆਪਾਂ ਫਿਰ ਅੱਜ ਤਿਆਰੀ ਕੀਤੀ ਜਾਵੇ, ਬੱਚਿਆਂ ਨੂੰ ਸਮਝਾਇਆ ਜਾਵੇ, ਸਭ ਕੁਝ ਕੀਤਾ ਜਾਵੇ ਤੇ ਉਸੇ ਹਿਸਾਬ ਨਾਲ ਹੀ ਫਿਰ ਅੱਜ ਵਾਢੀ ਸ਼ੁਰੂ ਕੀਤੀ ਹੈ।
ਕਿੰਨੀ ਕੁ ਖੁਸ਼ੀ ਹੈ ਜੀ ਅੱਜ ਮੱਚ
ਬਹੁਤ ਖੁਸ਼ੀ ਆ ਜੀ।
ਕਣਕ ਦੀ ਕਟਾਈ ਹੋਣ ਡਈ ਆ, ਮੈਂ ਬਹੁਤ ਖੁਸ਼ ਹਾਂ ਵੀ ਇਹ ਪਿਛਲੇ ਸਮੇਂ ਵੀ ਪਹਿਲੇ ਇਸ ਤਰ੍ਹਾਂ ਕੱਟਦੇ ਹੁੰਦੇ ਹਾਂ ਇਕੱਠੇ ਹੋ ਕੇ ਤੇ ਬਹੁਤ ਵਾ- ਵਾਧਾ ਹੁੰਦਾ ਸੀ, ਤੂੜੀ ਤਾੜੀ ਬਣਦੀ ਸੀ ਡੰਗਰ ਵ- ਵੱਛੇ ਵਾਸਤੇ। ਤੇ ਹੁਣ ਮਸ਼ੀਨਰੀ ਯੁੱਗ ਆ, ਤੂੜੀ ਚੰਗੀ ਨਹੀਂ ਬਣਦੀ, ਵਿੱਚ ਘੱਟਾ ਬਹੁਤ ਆਉਂਦਾ ਵਾ। ਤੇ ਫਿਰ ਸਾਡਾ ਇਰਾਦਾ ਵੀ ਐਰਕਾ ਇਸ ਤਰ੍ਹਾਂ ਹੀ ਬਣਾਈਏ ਵੱਢ ਕੇ ਕਣਕ ਤੂੜੀ।
ਅੱਜ ਗੁਰੂ ਮਰਿਆਦਾ ਨਾਲ ਸ਼ੁਰੂਆਤ ਕੀਤੀ ਹੈ।
ਹਾਂਜੀ, ਵਿਸਾਖੀ ਵਾਲੇ ਦਿਨ ਸ਼ੁਰੂ ਕੀਤੀ।